ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ।
ਬਣਾ ਰਹੇ ਹੋਣਾ।
ਅੱਜ ਦੀ ਆਪਣੀ ਵਿਜ਼ਿਟ ਪਿੰਡ ਮਹਿਮੂਦਪੁਰਾ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਬਾਈ ਗੁਰਪ੍ਰੀਤ ਸਿੰਘ ਕੋਲ ਪਹੁੰਚੇ ਆ। ਇੱਕ ਹੀ ਮੈਂਹ ਸੱਜਣੋ ਸੂਈ ਸਵਾਈ, ਵਧੇਰੇ ਜਾਣਕਾਰੀ ਆਪਣੇ ਵੀਰ ਤੋਂ ਲੈ ਕੇ ਦਿੰਨੇ ਆ। ਫਰਜ਼ ਸਮਝ ਕੇ ਬਣੇ ਰਹੋ ਜਰੂਰ ਐਂਡ ਤੱਕ ਜੀ। ਬਾਈ ਜੀ ਸਤਿ ਸ਼੍ਰੀ ਅਕਾਲ, ਕਿੱਦਾਂ ਠੀਕ ਹੈ?
ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ। ਚੜ੍ਹਦੀ ਕਲਾ ਦੀ ਕਿਰਪਾ ਬਾਬੇ ਦੀਪ ਸਿੰਘ ਦੀ।
ਠੀਕ ਹੈ, ਐਡਰੈਸ ਕਰੀਏ ਨੋਟ।
ਪਿੰਡ ਮਮੂਦਪੁਰਾ ਤੇ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ ਜੀ।
ਹਾਂ, ਮੋਬਾਇਲ ਨੰਬਰ ਜੀ?
ਛਿਆਨਵੇਂ ਚਾਰ ਇਕਾਹਠ ਜ਼ੀਰੋ ਅਠੱਤੀ ਚੌਂਤੀ।
ਠੀਕ ਹੈ ਜੀ, ਇੱਕੋ ਹੀ ਹਨਾ।
ਹਾਂਜੀ, ਇੱਕ ਹੀ ਹੈ ਜੀ।
ਸੂਈ ਕਿੰਨਾ ਦੁੱਧ ਆ?
ਇਹ ਬਾਬਾ ਜੀ ਇਹ ਕੱਲ੍ਹ ਸੂਈ ਹੈ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਪੰਜ ਕਿਲੋ ਦੁੱਧ ਹੈ ਜੇ ਦੋ ਟਾਈਮਾਂ ਦਾ। ਹਾਂਜੀ।
ਤੇ ਤੋਰ ਦਈਏ। ਲਓ ਸੱਜਣੋ, ਦੂਜਾ ਸੂਆ ਸੂਈ, ਇੱਧਰ ਨੂੰ ਕਰ ਦਿਓ ਬਾਹਰ ਨੂੰ। ਲੈ ਆਓ ਭਾਈ ਜੀ, ਘੁਮਾ ਲਿਓ। ਲਓ ਜੀ, ਕੱਟਾ ਮਗਰ, ਚੋਣ ਓਕੇ।
ਹਾਂਜੀ, ਕੱਟਾ ਜੀ। ਮੈਂ ਨਾ ਬਾਬਾ ਜੀ ਓਕੇ ਆ ਜੀ।
ਅੱਛਾ, ਇੱਕ ਥਾਂ ਦੀਆਂ ਧਾਰਾਂ ਘੱਟ ਜਾਂ ਕਿ ਤਿਲ ਆ?
ਹਾਂਜੀ। ਨਹੀਂ, ਧਾਰਾਂ ਘੱਟ ਹੀ ਆਪਾਂ ਤਿੱਲ ਜੀ ਦੇਣੀ ਆ ਅਗਲੇ ਬਹਿਣੀ ਵਾਲੀ ਸਾਈਡ ਤੇ।
ਧਾਰਾਂ ਘੱਟ ਆ, ਕਿੰਨੀਆਂ ਕੁ ਹੋਣਗੀਆਂ?
ਹਾਂਜੀ, ਘੱਟ ਹੈ। ਧਾਰਾਂ ਹੀ ਅੱਧਾ ਥਾਣੇ ਆਪਾਂ ਤਿੱਲੜਾਂ ਹੀ ਦੇਣੀ ਆ, ਤਿੰਨ ਥਾਣੇ।
ਠੀਕ ਆ।
ਹਾਂਜੀ।
ਲਓ ਸੱਜਣੋ, ਅਗਲਾ ਥਣ ਜਿਹੜਾ ਉਹ 'ਚ ਧਾਰਾਂ ਘੱਟ ਆ। ਠੀਕ ਆ, ਆਹ ਸਾਹਮਣੇ ਅਗਲੇ ਬੰਨੇ ਤੁਸੀਂ ਵੇਖ ਰਹੇ ਅਗਲੇ ਦੀਆਂ ਐ ਚ, ਹਾਂ ਅਗਲੇ ਥਾਂ ਦੀਆਂ ਘੱਟ ਆ।
ਐ ਥਾਂ ਦੀਆਂ ਜੀ ਬਹਿਣੀ ਵਾਲੀ ਸਾਈਡ ਦੀਆਂ।
ਤੁਸੀਂ ਭਾਵੇਂ ਤਿਲ 'ਚ ਮੰਨੋ ਚੁੱਲ 'ਚ ਮੰਨੋ, ਉਹ ਤੁਹਾਡੀ ਮਰਜ਼ੀ ਆ।
ਹਾਂਜੀ ਆ।
ਤੇ ਰੇਟ
ਰੇਟ ਬਾਬਾ ਜੀ ਛਿਆਲੀ ਹਜ਼ਾਰ ਕਰਦੇ ਆ ਮੁੱਲ ਦਾ।
ਜੈਸ ਨੂੰ
ਪੰਤਾਲੀ ਦੀ ਦੇ ਦਾਂਗੇ ਲਾਸਟ।
ਪੰਤਾਲੀ ਹਜ਼ਾਰ ਦੀ ਦੇ ਦਿਓ, ਹੋਰ ਪੰਜ ਸੌ ਛੱਡ ਦਿਓ।
ਹਾਂਜੀ, ਛੱਡ ਦਾਂਗੇ ਬਾਬਾ ਜੀ।
ਠੀਕ ਆ। ਲਓ ਸੱਜਣੋ, ਸਾਢੇ ਚੁਤਾਲੀ ਹਜ਼ਾਰ ਦੀ ਇਹ ਮੈਂਹ ਮਿਲ ਜੂਗੀ ਤੇ ਦੁੱਧ ਪੰਜ ਕਿਲੋ ਬੋਲਾ ਜੇ ਸਟਾਰਟਿੰਗ ਦਿੱਤੀ ਆ।
ਹਾਂਜੀ, ਦੋ ਦਿਨ ਹੋਏ ਸੂਈ ਨੂੰ ਅਜੇ ਜੀ।
ਠੀਕ ਹੈ ਜੀ, ਖਰੀਦਦਾਰੀ ਕਰਿਓ, ਧੰਨਵਾਦ।